ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਅੱਜ ਅੱਜ ਆਪਾਂ ਲੇਟ ਹੋ ਗਏ, ਤਕਰੀਬਨ ਸਾਢੇ ਛੇ ਹੋ ਗਏ ਤੇ ਰਾਤ ਸੰਗਤ ਲੇਟ ਆਈ, ਉਹਨਾਂ ਨੂੰ ਪੈਣ ਦਾ ਅਰੇਂਜ ਕਰਾ ਕੇ ਤਾਂ ਕਰਕੇ ਲੇਟ ਹੋ ਗਏ ਥੋੜ੍ਹਾ। ਤੇ ਸੰਗਤਾਂ ਚਾਹ ਦਾ ਲੰਗਰ ਛਕ ਰਹੀਆਂ ਵਾਂ। ਬਾਕੀ ਪ੍ਰਸ਼ਾਦਾ ਦਾ ਟਾਈਮ ਅੱਠ ਵਜੇ ਦਾ। ਸੁਬਾਹ ਸੁਬਾਹ ਫਿਰ ਡਿਊਟੀ ਬਦਲ ਗਈ ਹੈ?
ਹਾਂਜੀ ਹਾਂਜੀ, ਬਦਲ ਜਾਣੀ ਹੌਲੀ ਹੌਲੀ।
ਬਦਲ ਗਈ ਹੈ ਨਾ? ਕੀ ਚੱਲਦਾ ਚਾਹ ਨਾਲ ਅੱਜ?
ਇਹੀ ਚੱਲਦਾ ਹੈ।
ਚਾਹ ਲੱਡੂ
ਹੈਂ, ਲੱਡੂ। ਆ ਜਾਓ ਜੀ, ਆ ਜਾਓ, ਚਾਹ ਲਓ, ਆ ਜਾਓ, ਆ ਜਾਓ ਮੇਰਾ ਵੀਰ, ਆ ਜਾਓ ਵੀ, ਚਾਹ ਛਕੋ ਸੰਗਤੇ।
ਤਕਰੀਬਨ ਜੀ ਅੱਠ ਵੱਜਣੇ ਆ ਅਜੇ ਤੇ ਪ੍ਰਸ਼ਾਦਾ ਤਿਆਰ ਆ ਜੀ। ਤੇ ਸੰਗਤਾਂ ਸੰਗਤਾਂ ਲਈ ਪ੍ਰਸ਼ਾਦਾ ਚੱਲ ਪਿਆ ਜੀ ਤੇ ਸੰਗਤਾਂ ਛਕ ਰਹੀਆਂ ਪ੍ਰਸ਼ਾਦਾ। ਸਵੇਰ ਦੇ ਟਾਈਮ ਜਦੋਂ ਪ੍ਰਸ਼ਾਦਾ ਚੱਲਦਾ ਚੱਲਦਾ ਉਦੋਂ ਕਾਫੀ ਸੰਗਤ ਆ ਜਾਂਦੀ ਆ, ਕਈ ਵਾਰੀ ਗੇਟ ਲਾਉਣਾ ਪੈ ਜਾਂਦਾ। ਬਾਕੀ ਇੱਧਰ ਚਾਹ ਦਾ ਲੰਗਰ ਚੱਲ ਰਿਹਾ।
ਫਿਰ ਜਰਾਬਾਂ ਵਾਲਿਆਂ ਦੀ ਚੱਕਰ 'ਚ ਵੜਨਾ ਨਹੀਂ।
ਅਰਮਾਨ ਅੱਜ ਡਿਊਟੀ ਭਾਰੀ ਆ ਹਨਾ?
ਹਾਂਜੀ ਬਾਬਾ ਜੀ।
ਕੀ ਹਾਲ ਆ, ਠੀਕ ਠਾਕ?
ਹਾਂਜੀ, ਤੁਸੀਂ ਦੱਸੋ ਜੀ, ਠੀਕ ਹੋ ਜੀ?
ਸੇਵਾਦਾਰ ਘਟਦੇ ਜਾਂਦੇ ਆ।
ਕੋਈ ਨਾ ਜੀ, ਇਹਦਾ ਦਾਤੇ ਦੀ ਕਿਰਪਾ ਜੀ, ਪਤਾ ਨਹੀਂ ਕਿੰਨੇ ਕੁ ਆ ਜਾਣ।
ਚੜ੍ਹਦੀ ਕਲਾ ਜਾਣਾ।
ਕਿਵੇਂ ਬਾਈ ਬਲਕਾਰ?
ਠੀਕ ਹੈ ਜੀ।
ਕੀ ਬਣੀ ਜਾਂਦਾ ਅੱਜ?
ਅੱਜ ਬਣਾ ਰਹੇ ਮਟਰੀ ਜੀ ਵਾਹਿਗੁਰੂ ਜੀ।
ਅੱਛਾ, ਮਟਰੀ।
ਹਾਂ, ਨਮਕੀਨ ਮਟਰੀ।
ਠੀਕ। ਗੋ ਗੋਡੇ ਤੇ ਕੀ ਕਰਾ ਲਿਆ?
ਗੋਡਾ ਤਾਂ ਫਿਰ ਉਹ ਹੋ ਗਿਆ, ਜਿਆਦੇ ਲੋਡ ਰਹਿੰਦਾ ਨਾ, ਸਦੇਹਾ ਉੱਠਦੇ ਆਂਗੇ।
ਜਾਮ ਤਾਂ ਨਹੀਂ ਹੋ ਗਿਆ ਕਿਤੇ?
ਜਾਮੇ ਹੋ ਗਿਆ, ਜਿਆਦੇ ਲੋਡ ਰਹਿੰਦਾ ਬਾਈ।
ਠੀਕ ਹੈ।
ਹੋਰ ਸਤਿ ਸ੍ਰੀ ਅਕਾਲ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ। ਇਹ ਵੀ ਬਹੁਤ ਤਕੜੇ ਸੇਵਾਦਾਰ ਨੇ, ਅਠਾਰਾਂ ਸਾਲਾਂ ਤੋਂ ਸੇਵਾ ਨਿਭਾ ਰਹੇ ਨੇ ਬਾਬਾ ਸਾਧੂ ਸਿੰਘ ਜੀ ਲਹਿਰੇ ਵਾਲੇ।
ਹਾਂ
ਹੂੰ ਇਹ ਬਾਈ ਵੀ ਜੁਟਿਆ ਹੋਇਆ ਨਾਲ ਮਦਦ ਕਰਨ।
ਹਾਂ, ਇਹ ਪੂਰੀ ਸੇਵਾ ਕਰਦਾ।
ਚਾਰ ਉਧਰ ਉਧਰ ਸਾਈਕਲ ਓਏ। ਬਾਬਾ ਸਾਧੂ ਸਿੰਘ ਜੀ ਲਹਿਰੇ ਵਾਲੇ ਤੇ ਬੱਕਰੀ ਪੂਜਾ
ਜੈ ਹੋ ਸਤਨਾਮ ਸ੍ਰੀ ਵਾਹਿਗੁਰੂ, ਜੈ ਹੋ ਜੈ ਹੋ ਬਾਬਿਓ।
ਕੱਲ।
ਚਾਹ ਦਾ ਲੰਗਰ ਚੱਲ ਰਿਹਾ ਜੀ, ਨਾ ਅੰਦਰ ਪ੍ਰਸ਼ਾਦਾ ਚੱਲ ਰਿਹਾ। ਇਧਰ ਆਪਣੇ ਇੰਡੀਅਨ ਆਰਮੀ ਵਾਲੇ ਵੀਰ ਆਏ ਆ, ਪ੍ਰਸ਼ਾਦਾ ਛਕ ਕੇ ਜਾਂਦੇ ਹੋਏ ਵੀ ਛਕ ਕੇ ਗਏ ਸੀ ਤੇ ਵਾਪਸੀ ਦੇ ਵੀ। ਪੰਜਾਬ ਦੇ ਹੀ ਆ ਸਾਰੇ ਪੁਜਾਰੀ ਨੂੰ। ਬਾਕੀ ਚਾਹ ਦਾ ਲੰਗਰ ਬਾਬਾ ਜੀ। ਹਾਂਜੀ, ਠੀਕ ਠਾਕ ਹੈਂ? ਹਾਂਜੀ ਵਾਹਿਗੁਰੂ ਜੀ, ਦੁਪਹਿਰ ਦੇ ਟਾਈਮ ਵੀ ਸੰਗਤ ਕਾਫੀ ਆ ਗਈ ਹੈ। ਦੁਪਹਿਰ ਵੇਲੇ ਸੰਗਤਾਂ ਕਾਫੀ ਆਈਆਂ, ਲੰਗਰ ਹਾਲ ਪੂਰਾ ਭਰਿਆ ਹੋਇਆ ਤੇ ਸੰਗਤਾਂ ਇੱਧਰ ਬਾਹਰ ਵੀ ਖੜੀਆਂ, ਗੇਟ ਲਾਇਆ। ਸੈੱਟ ਢੱਕ ਕੇ ਵਾਹਿਗੁਰੂ ਜੀ।
ਬੰਦਾ ਬਣ ਜਾ, ਮੈਂ ਤੈਨੂੰ ਦੱਸਾਂ, ਸੇਵਾਦਾਰ ਬਣਿਆ ਤੂੰ।
ਦੱਸ ਹੁਣ ਕੌਣ ਲੈ ਜਾਵੇ?
ਪਾਲੇ ਕੱਲਾ ਰਹਿ ਗਿਆ, ਨੱਪੀ ਚੱਲ ਕੰਮ ਨੂੰ। ਕੋਈ ਗੱਲ ਨਹੀਂ, ਬਾਬਾ ਜੀ ਕਿਰਪਾ ਕਰ, ਬਾਬਾ ਜੀ। ਅੱਜ ਜੀ ਸੰਗਤਾਂ ਬਹੁਤ ਜ਼ਿਆਦਾ ਆਈ, ਪੂਰੀ ਸੰਗਤ ਅੱਜ। ਇਹੀ ਗੱਡੀਆਂ ਕਾਫੀ ਬਾਰਾਂ ਤੇਰਾਂ ਗੱਡੀਆਂ ਆਈਆਂ। ਪਹਿਲਾਂ ਫੋਨ ਕੀਤਾ ਸੀ ਇਹਨਾਂ ਨੇ, ਮਗਰ ਸੀਗੇ ਉਦੋਂ, ਕਹਿੰਦੇ ਸੀ ਅਸੀਂ ਆ ਰਹੇ ਹਾਂ ਪ੍ਰਸ਼ਾਦਾ ਛਕਣ ਲਈ। ਸੱਤਵੀਂ ਯਾਤਰਾ ਹੰਸਾਲੀ ਕਲਾਂ ਹੈਮ ਉੱਥੋਂ ਹੇਮਕੁੰਟ ਸਾਹਿਬ ਮੋਹਾਲੀ ਤੋਂ ਆਏ ਆ।
ਵਾਹਿ ਖਾਲਸਾ ਵਾਹਿਗੁਰੂ।
ਹਾਂਜੀ ਵਾਹਿਗੁਰੂ ਜੀ, ਅੱਜ ਦੁਪਹਿਰੇ ਹੀ ਗੋਲ ਗੱਪਿਆਂ ਦਾ ਲੰਗਰ ਚੱਲ ਰਿਹਾ, ਸੰਗਤਾਂ ਗੋਲ ਗੱਪੇ ਛਕ ਰਹੀਆਂ। ਹਾਂਜੀ ਬਾਬਾ ਜੀ।
ਵਾਹਿ ਖਾਲਸਾ ਵਾਹਿਗੁਰੂ ਜੀ ਫਤਿਹ। ਹੋਰ ਚੜ੍ਹਦੀ ਕਲਾ?
ਹਾਂਜੀ ਹਾਂਜੀ।
ਸੰਗਤਾਂ ਗੋਲ ਗੱਪੇ ਛਕ ਰਹੇ ਨੇ?
ਹਾਂਜੀ ਹਾਂਜੀ ਵਧੀਆ।
ਪੂਰੇ ਆਨੰਦ ਨਾਲ?
ਹਾਂਜੀ ਪੂਰੇ ਜੀ।
ਆਜੋ ਵਾਹਿਗੁਰੂ ਆਜੋ, ਗੋਲ ਗੱਪੇ। ਪਾਣੀ ਨਹੀਂ ਮਿਲੇਗਾ, ਪਾਣੀ ਗੋਲ ਗੱਪੇ ਖਾ ਲਓ।
ਹਾਂਜੀ ਬਾਬਾ ਜੀ, ਕਿਵੇਂ ਫਿਰ ਸੇਵਾ ਚੱਲਦੀ ਹੈ?
ਸੇਵਾ ਬਹੁਤ ਵਧੀਆ ਚੱਲਦੀ ਹੈ, ਕਿਰਪਾ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ। ਸਭ ਤੋਂ ਪਹਿਲਾਂ ਤਾਂ ਆਪਾਂ ਫਤਿਹ ਗਜਾਉਂਦੇ ਹਾਂ।
ਹਾਂਜੀ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਬਾਬਾ ਕਿੰਨੇ ਟਾਈਮ ਤੋਂ ਤੁਸੀਂ ਆ ਰਹੇ ਆ ਲੰਗਰ ਤੇ?
ਇਹ ਅਸੀਂ ਸੋਲਾਂ ਸਾਲਾਂ ਤੋਂ ਇੱਥੇ ਸਾਡਾ ਲੰਗਰ ਲਗਾਤਾਰ ਚੱਲ ਰਿਹਾ ਹੈ।
ਤੇ
ਇੱਕ ਸਾਲ ਕਰੋਨੇ ਕਰਕੇ ਮਿਸ ਵੱਜੀ ਸੀ।
ਤੇ ਤੁਸੀਂ ਵੀ ਫਿਰ ਸੋਲਾਂ ਸਾਲਾਂ ਤੋਂ ਹੀ ਆ ਰਹੇ ਆ?
ਮੈਂ ਤਕਰੀਬਨ ਸੱਤ ਸਾਲਾਂ ਤੋਂ ਆ ਰਿਹਾ।
ਅੱਠ ਸੱਤ ਸਾਲ, ਠੀਕ। ਤੇ ਪਹਿਲਾਂ ਦੇ ਤੇ ਅੱਜ ਦੇ ਮਾਹੌਲ 'ਚ ਕੀ ਲੱਗਦਾ ਫਰਕ?
ਹਾਂਜੀ,
ਜਦੋਂ ਪਹਿਲਾਂ ਆਉਂਦੇ ਸੀ ਛੇ ਸੱਤ ਸਾਲ ਤੇ ਅੱਜ ਦੇ ਟਾਈਮ ਦਾ?
ਹੁਣ ਬਹੁਤ ਫਰਕ ਹੈ। ਹੁਣ ਜਿਹੜੀ ਹੈ ਇਸ ਜਿਹੜਾ ਆਪਾਂ ਦਰਸ਼ਨ ਕਰਨ ਆਉਂਦੇ ਹਾਂ, ਇਸ਼ਨਾਨ ਕਰਨ ਆਉਂਦੇ ਹਾਂ, ਇਹਨੂੰ ਲੋਕਾਂ ਨੇ ਪਿਕਨਿਕ ਬਣਾਇਆ ਹੈ।
ਹਾਂ ਹਾਂ,
ਪਹਿਲਾਂ ਸਰਧਾ ਭਾਵਨਾ ਸੀ ਤੇ ਸਰਧਾ ਨਾਲ ਲੋਕ ਆਉਂਦੇ ਤੇ ਮੱਥਾ ਟੇਕਦੇ ਸੀ।
ਠੀਕ ਹੈ।
ਹੁਣ ਪਿਕਨਿਕ ਹੈ, ਬੱਚੇ ਆਉਂਦੇ ਨੇ, ਕਮਰੇ ਕਿਰਾਏ ਤੇ ਲੈਂਦੇ ਨੇ, ਸ਼ਰਾਬਾਂ ਪੀਂਦੇ ਨੇ।
ਯਾਨੀ ਕਿ ਪਹਿਲਾਂ ਨਾਲੋਂ ਬਹੁਤ ਫਰਕ ਹੈ।
ਬਹੁਤ ਜ਼ਿਆਦਾ ਦਿਨ ਰਾਤ ਦਾ ਅੰਤਰ ਹੈ, ਬਹੁਤ ਫਰਕ ਪੈ ਗਿਆ। ਲੋਕਾਂ ਦੇ ਵਿੱਚ ਡਰ ਨਹੀਂ ਰਿਹਾ,
ਤੇ ਸ਼ਰਧਾ ਨੂੰ ਲੈ ਕੇ ਕੁਛ?
ਸਰਧਾ ਖਤਮ ਹੋ ਗਈ।
ਸ਼ਰਧਾ ਖਤਮ ਹੋ ਗਈ,
ਹਾਂ, ਸਰਧਾ ਰਹਿ ਗਈ ਚੌਥਾ ਹਿੱਸਾ।
ਚੌਥਾ ਹਿੱਸਾ ਰਹਿ ਗਿਆ। ਤੇ ਇਸ ਸਾਲ ਕਿਵੇਂ ਸੰਗਤ ਬਹੁਤ ਜ਼ਿਆਦਾ ਵੀ ਕੀ ਲੱਗਦਾ?
ਸੰਗਤ ਬਹੁਤ ਜ਼ਿਆਦਾ ਹੈ ਤੇ ਸੰਗਤ ਹੀ ਦਿੱਕਤ 'ਚ ਹੈ, ਕਿਉਂਕਿ ਜਦੋਂ ਪੂਰਾ ਯਾਨੀ ਕਿਤੇ ਰਹਿਣ ਦਾ ਜਾਂ ਲੰਗਰ ਪਾਣੀ ਦਾ ਨਹੀਂ ਬਣਦਾ ਤਾਂ ਫਿਰ ਮੁਸ਼ਕਲ ਆਉਂਦੀ ਹੈ।
ਠੀਕ, ਮੁਸ਼ਕਲ।
ਹਾਂ,
ਤੇ ਜਿਹੜੇ ਆਉਣ ਵਾਲੀਆਂ ਸੰਗਤਾਂ ਉਹਨਾਂ ਲਈ ਕੀ ਕਹਿਣਾ ਚਾਹੋਗੇ?
ਉਹਨਾਂ ਨਾਲ ਕਹਿਣਾ ਚਾਹੁੰਦੇ ਹਾਂ ਵੀ ਜਰਾ ਠਹਿਰ ਠਹਿਰ ਕੇ ਆਉਣ, ਇੱਕੋ ਵਾਰੀ ਨਾ ਡਿੱਗਣ,
ਠੀਕ ਹੈ ਵੀ ਥੋੜ੍ਹਾ ਟਾਈਮ ਪਾ ਕੇ ਆਉਣਾ ਨਾ।
ਟਾਈਮ ਪਾ ਕੇ ਆਉਣ, ਕਿਉਂਕਿ ਹੁਣ ਜਿਹੜੀ ਅੱਜ ਮਾਹੌਲ ਹੈ, ਅੱਜ ਇੰਨੀ ਕੁ ਸੰਗਤ ਹੈ ਜਿਹਦੀ ਕੋਈ ਆਪਾਂ ਗੈਸ ਵੀ ਨਹੀਂ ਲਾ ਸਕਦੇ।
ਠੀਕ।
ਠੀਕ ਹੈ ਨਾ? ਹਾਂਜੀ।
ਤੇ ਹੋਰ ਲੰਗਰ ਬਾਰੇ ਕੁਛ?
ਲੰਗਰ ਸਾਡੇ ਹਲਵਾਈ ਵੀਰ ਨੇ ਬਹੁਤ ਚੰਗੇ ਨੇ, ਸਾਡੇ ਬਾਬਾ ਜੀ ਬਹੁਤ ਸੂਝਵਾਨ ਨੇ, ਵਧੀਆ ਗਾਈਡ ਕਰਕੇ ਯਾਨੀ ਪੰਦਰਾਂ ਸੋਲਾਂ ਸਾਲ ਲੰਗਰ ਚਲਾਉਣਾ ਛੋਟੀ ਜਿਹੀ ਗੱਲ ਨਹੀਂ ਹੈ। ਹਰ ਇੱਕ ਸੇਵਾਦਾਰ ਨੂੰ ਪੁੱਛਦੇ ਨੇ, ਸੰਗਤ ਦੀ ਸਲਾਹ ਨਾਲ ਹੀ ਜੋ ਬਣਾ ਸੰਗਤ ਕਹਦੇ ਉਹ ਬਣ ਜਾਣਾ।
ਤੇ ਇਹ ਲੰਗਰ ਫਿਰ ਚੌਵੀ ਘੰਟੇ,
ਲੰਗਰ ਚੌਵੀ ਘੰਟੇ ਹੈ ਤੇ ਕੋਸ਼ਿਸ਼ ਹੁੰਦੀ ਹੈ ਕਿ ਜੇ ਕੋਈ ਰਾਤ ਨੂੰ ਆਉਂਦਾ ਉਹਦੇ ਰਾਤ ਦਾ ਰਹਿਣ ਦਾ ਵੀ ਪ੍ਰਬੰਧ ਕੀਤਾ ਜਾਵੇ।
ਤੇ ਕਿੰਨੇ ਕੁ ਇੱਥੇ ਰਹਿਣ ਲਈ ਹੋ ਜਾਂਦਾ ਜੀ?
ਲੰਗਰ ਤੇ ਰਹਿਣ ਵਾਸਤੇ ਤਾਂ ਇੱਥੇ ਸੰਗਤ ਹੈ ਜੀ, ਆ ਜੇ ਇੱਕ ਇੱਕ ਬੱਸ ਆ ਜੇ ਤੇ ਗਿਣਤੀ ਤੋਂ ਬਾਹਰ ਹੈ, ਜੇ ਮੋਟਰਸਾਈਕਲ ਆ ਜਾਣ ਤੇ ਉਹਨਾਂ ਦੀ ਗਿਣਤੀ ਹੋ ਜਾਂਦੀ ਹੈ।
ਹਾਂਜੀ ਹਾਂਜੀ
ਕਾਫੀ ਸੰਗਤ ਹੈ। ਸਾਡਾ ਇਹ ਜਿਹੜੀ ਜਗ੍ਹਾ ਹੈ ਬਹੁਤ ਵਧੀਆ ਥਾਂ ਤੇ ਹੈ, ਖੁੱਲ੍ਹੀ ਡੁੱਲੀ ਜਗ੍ਹਾ ਹੈ, ਕੋਈ ਸਾਨੂੰ ਪਾਰਕਿੰਗ ਦੀ ਦਿੱਕਤ ਨਹੀਂ, ਕਮਰਿਆਂ ਦੀ ਦਿੱਕਤ ਨਹੀਂ, ਕੋਈ ਬੀਬੀਆਂ ਆਉਂਦੀਆਂ ਨੇ ਉਹਨਾਂ ਵਾਸਤੇ ਕਮਰੇ ਨੇ, ਲੈਟਰਿਨ ਹਾਂ ਉਹਦੀ ਇਹ ਉਹ ਚਲਾਉਂਦਾ,
ਹਾਂਜੀ। ਤੇ ਲੰਗਰ ਤਾਂ ਫਿਰ ਬਾਬੇ ਦੀ ਕਿਰਪਾ ਨਾਲ ਤਰ੍ਹਾਂ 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 ਚੱਲਦੇ। ਹਾਂਜੀ, ਅੱਛਾ।
ਇਹ ਬਾਬਾ ਬਾਜਾਂ ਵਾਲਾ ਚਲਾ ਰਿਹਾ, ਬੰਦਾ ਕੋਈ ਨਹੀਂ ਚਲਾ ਸਕਦਾ।
ਹਾਂਜੀ,
ਠੀਕ ਹੈ, ਬਹੁਤ ਵਧੀਆ ਹੈ।
ਹੋਰ ਕੀ ਕਹਿਣਾ ਚਾਹੋਗੇ?
ਕਹਿਣਾ ਇਹੀ ਚਾਹੁੰਦੇ ਹਾਂ ਵੀ ਵੱਧ ਤੋਂ ਵੱਧ ਆਪਣੀ ਹਸੀਅਤ ਦੇ ਮੁਤਾਬਕ ਆਪਣੀ ਉਮਰ ਦੇ ਹਿਸਾਬ ਨਾਲ ਆਓ, ਗੁਰੂ ਮਹਾਰਾਜ ਦੇ ਦਰਸ਼ਨ ਕਰੋ। ਕੀ ਪਤਾ ਕਦੋਂ ਫੂਕ ਨਿਕਲ ਜਾਣੀ ਹੈ, ਜਿਹੜਾ ਕਰ ਜੂਗਾ ਉਹੀ ਤਰ ਜੂਗਾ।
ਕਰ ਜੂਗਾ।
ਠੀਕ ਹੈ, ਇਹਨਾਂ ਸਵਾਸਾਂ ਦੀ ਕੋਈ ਬੁਨਿਆਦ ਨਹੀਂ ਇਹ, ਠੀਕ ਹੈ ਨਾ ਜੀ।
ਹੋਰ ਕੋਈ ਕੋਈ ਪਤਾ ਨਹੀਂ ਲੱਗਦਾ। ਹਾਂਜੀ,
ਉਹ ਆਪ- ਇਸ ਤਰ੍ਹਾਂ ਆਪਾਂ ਕਹਿੰਦੇ ਆ, ਜਿਵੇਂ ਸਿਆਣੇ ਕਹਿੰਦੇ ਨੇ ਨਾ, ਨਾਮ ਜਪੰਦਿਆਂ ਢਿੱਲ ਨਾ ਕੀਜੇ ਮੇਰੀ ਜ਼ਿੰਦਗੀ ਜੇ ਮਤ ਸਾਹ ਆਵੇ ਨਾ ਆਵੇ।
ਇੱਥੋਂ ਦੇ ਲੋਕਾਂ 'ਚ ਵੀ ਵਾਹਵਾ ਸ਼ਰਧਾ ਨਾ ਜੀ, ਸੇਵਾ ਕਰਨ ਆਉਂਦੇ ਜਿਵੇਂ।
ਆਹ ਸੇਵਾਦਾਰ ਬੱਚੇ ਨਾਲ ਹੈਣ ਸਾਡੇ, ਇਹ ਤਾਂ ਆਹ ਜਿਹੜੇ ਪਰਿਵਾਰ ਨੇ ਨੇੜੇ ਤੇੜੇ ਜੇ, ਇਹ ਤਾਂ ਸਾਡੇ ਘਰ ਦੇ ਮੈਂਬਰ ਹੋ ਗਏ, ਕਿਉਂਕਿ ਇੰਨੇ ਸਾਲਾਂ 'ਚ ਬੰਦੇ ਦਾ ਵਾਹਵਾ ਹੋ ਜਾਂਦਾ ਹੈ।
ਹਾਂਜੀ ਹਾਂਜੀ।
ਠੀਕ ਹੈ, ਮਹਾਰਾਜ ਦੀ ਕਿਰਪਾ, ਸੱਚੇ ਪਾਤਸ਼ਾਹ ਸੰਗਤ ਨੂੰ ਉਪਰਾਲਾ ਦਿੰਦਾ ਰਹੇ।
ਕਿਵੇਂ ਫਿਰ ਘਰ ਦੀ ਯਾਦ ਉਹ ਵੀ ਨਹੀਂ ਆਉਂਦੀ,
ਕੋਈ ਨਹੀਂ ਆਉਂਦੀ, ਇੱਥੇ ਨਹੀਂ ਆਉਂਦੀ। ਇੱਥੇ ਤਾਂ ਰੱਬ ਦੀਆਂ ਰੂਹਾਂ ਨੇ, ਸੱਚੇ ਪਾਤਸ਼ਾਹ ਦੀਆਂ ਸੰਗਤਾਂ ਦੇ ਦਰਸ਼ਨ ਕਰਕੇ ਮਨ ਖੁਸ਼ ਹੋ ਜਾਂਦਾ।
ਮਨ ਖੁਸ਼ ਹੋ ਜਾਂਦਾ। ਅੱਜ ਸੰਗਤ ਬਹੁਤ ਸੀ ਹਨਾ।
ਅੱਗੇ ਸਮਝ, ਬਹੁਤ ਜ਼ਿਆਦੇ, ਬਹੁਤ ਜ਼ਿਆਦੇ, ਇੱਕ ਮਿੰਟ ਵੀ ਸੇਵਾਦਾਰਾਂ ਨੂੰ ਟਾਈਮ ਨਹੀਂ ਲੱਗਿਆ।
ਹਾਂ, ਆਪਣੇ ਕੋਲ ਸੇਵਾਦਾਰ ਵੀ ਘੱਟ ਸੀ ਅੱਜ ਹਨਾ, ਫੇਰ ਵੀ ਚਲੋ।
ਅੱਜ ਘੱਟ ਸੀ, ਫਿਰ ਵੀ ਸਾਰਿਆ ਪਰਮਾਤਮਾ ਨੇ।
ਹਾਂ,
ਬਾਕੀ ਜਿੰਨੀ ਸੰਗਤ ਅੱਜ ਆਈ ਹੈ, ਆਪਾਂ ਸੋਚ ਵੀ ਨਹੀਂ ਸੀ ਸਕਦੇ।
ਹਾਂਜੀ ਹਾਂਜੀ। ਹਾਂ
ਅੱਜ ਦੀ ਸੰਗਤ ਸਾਡੇ ਤਾਂ ਪਿਛਲੇ ਰਿਕਾਰਡ ਤੋੜ ਸੀ, ਬਾਕੀ ਅੱਗੋਂ ਵੇਖੋ।
ਹਾਂ। ਹੋਰ ਠੀਕ ਠਾਕ ਹੋ?
ਹੋਰ ਠੀਕ ਠਾਕ, ਪਰਮਾਤਮਾ ਦੀ ਕਿਰਪਾ ਹੈ।
ਕਿਵੇਂ ਫਿਰ ਹੁਣ ਮੱਥਾ ਟੇਕਣ ਤਾਂ ਹੁਣ ਨਹੀਂ ਜਾਇਆ ਜਾਂਦਾ?
ਨਹੀਂ, ਮੈਂ ਆਪਾਂ ਬਾਬੇ ਨਾਲ ਸੌਦਾ ਕੀਤਾ ਜੀ, ਜੇ ਤੋਰ ਕੇ ਲਿਆਵੇਂਗਾ ਤੇ ਆ ਜਾਂਗੇ, ਖੋਤੇ ਤੇ ਚੜ੍ਹ ਕੇ ਨਹੀਂ ਆਉਣਾ।
ਹਾਂ, ਠੀਕ ਹੈ।
ਤੇ ਇੱਥੇ ਹੀ ਦਰਸ਼ਨ ਕਰ ਲਈਦੇ ਨੇ ਸੱਚੇ ਪਾਤਸ਼ਾਹ।
ਸੰਗਤ ਦੇ ਵਿੱਚੋਂ ਕਰ ਲਈਦੇ ਦਰਸ਼ਨ।
ਸੰਗਤ ਦੇ ਵਿੱਚੋਂ ਹੋਰ ਹੋਰ ਸੰਗਤ ਕੀ, ਬਿਲਕੁਲ ਜੀ ਬਿਲਕੁਲ।
ਹਾਂ, ਆਉਂਦੀਆਂ ਜਾਂਦੀਆਂ ਸੰਗਤਾਂ ਵਾਧੂ ਹਨਾ।
ਕਈ ਇਸ ਤਰ੍ਹਾਂ ਦੇ ਨੇ ਜਿਹੜੇ ਕੋਈ ਨਾ ਕੋਈ ਬਹੁਤ ਵਧੀਆ ਗੱਲ ਕਹਿ ਜਾਂਦੇ ਨੇ।
ਹਾਂ, ਯਾਦਗਾਰ ਰਹਿ ਜਾਂਦੀ ਹੈ ਨਾ।
ਇੱਥੇ ਆਓ ਜਣੀ, ਬਿਲਕੁਲ ਜੀ, ਕੁਝ ਨਾ ਕੁਝ ਮਿਲਦਾ ਜਦੋਂ ਕਿਸੇ ਦੇ ਨਾਲ ਗੱਲ ਕਰਾਂਗੇ, ਕੁਝ ਮਿਲਦਾ, ਕੁਝ ਛੱਡਾਂਗੇ, ਕੁਝ ਅਸੀਂ ਦੇਵਾਂਗੇ, ਕੁਝ ਉਹ ਦੇਊ। ਬਹੁਤ ਬਹੁਤ ਮਿਹਰਬਾਨੀ ਹੈ ਕਲਗੀਆਂ ਵਾਲੇ ਦੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਠੀਕ ਹੈ। ਆ ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਗਤ ਜੀ ਕਾਫੀ ਆ ਰਹੀ ਆ ਰਾਤ ਨੂੰ ਵੀ, ਤੁਸੀਂ ਦੇਖ ਸਕਦੇ ਆ। ਪ੍ਰਸ਼ਾਦਾ ਵੀ ਛਕ ਰਹੀਆਂ ਸੰਗਤਾਂ ਕਾਫੀ। ਅੱਜ ਤਕਰੀਬਨ ਜੀ ਸਾਢੇ ਨੌ ਦਸ ਵਜੇ ਦਾ ਟਾਈਮ ਹੈ ਜੀ, ਤੇ ਅੱਜ ਸੰਗਤ ਕਾਫੀ ਆ ਰਹੀ ਆ। ਦਾਲ ਕੜੀ ਦੋ ਵਾਰੀ ਬਣਾ ਲਈ ਤੇ ਦਾਲ ਕੜੀ ਦੁਬਾਰਾ ਬਣਾਉਣੀ ਪੈ ਗਈ। ਅੱਜ ਕਾਫੀ ਸੰਗਤ ਆ ਰਹੀ ਹੈ।
ਅੱਜ ਕਿਵੇਂ ਲੱਗ ਰਿਹਾ ਜੀ? ਹਨੇਰੇ ਤੱਕ ਪ੍ਰਸ਼ਾਦਾ ਪੱਕ ਰਿਹਾ।
ਅੱਜ ਸੰਗਤ ਵਾਲੀ ਆ ਗਈ ਭਾਈ, ਤਾਂ ਬਣ ਰਿਹਾ।
ਠੀਕ। ਅੱਜ ਤਾਂ ਰੈਸਟ ਵੀ ਨਹੀਂ ਹੋਈ ਹੈ ਨਾ?
ਨਾ ਵੀ ਜਮਾ ਵੀ ਨਹੀਂ ਹੋਈ।
ਅੱਛਾ,
ਸਾਢੇ ਛੇ ਵਜੇ ਬੈਠੇ ਸੀਗੇ ਅੱਜ ਤਾਂ।
ਨਹੀਂ, ਕੱਲ ਤੋਂ ਮੈਂ ਤੁਹਾਡੀ ਸੇਵਾ ਕਰੂੰਗਾ ਪੱਕੀ।
ਅੱਜ ਤਾਂ ਸਾਨੂੰ ਐ ਸੀ, ਮੈਂ ਕਿਹਾ ਸ਼ਾਮ ਨੂੰ ਅਸੀਂ ਪ੍ਰਸਾਦੇ ਬਣਾਉਂਦੇ ਨਹੀਂ ਹੈਗੇ, ਰੈਸਟ ਹੀ ਕਰਾਂਗੇ।
ਠੀਕ ਆ।
ਮੈਂ ਕਿਹਾ ਅੱਜ ਤਾਂ ਲੱਗੀ ਰਹੋ, ਅੱਜ ਸਾਰਾ ਦਿਨ ਲੱਗੇ ਰਹੇ।
ਹੈਂ, ਕੱਲ੍ਹ ਨੂੰ ਕਿਤੇ ਕਿਹਨੇ ਜਾਣਾ ਵਾ? ਕਿਉਂ ਸਾਰੀਆਂ ਨੇ ਕਿਉਂ? ਸਾਨੂੰ ਰੋਟੀਆਂ ਕੌਣ ਖਵਾਊ?
ਤੁਸੀਂ ਆਪ ਹੀ ਬਣਾ ਬਣਾ ਖਾ
ਆਪਦੇ ਜੋਗੀਆਂ ਤਾਂ ਪਕਾ ਲਾਂਗੇ, ਸੰਗਤ ਦਾ ਔਖਾ ਨਾ।
ਬੱਲੂ ਹੋਰ ਹੀ ਹੈਗਾ ਤੁਹਾਡੇ ਕੋਲ ਬਣਾਉਣ ਨੂੰ।
ਬੱਲੂ ਬੱਲੂ ਵੇਖ ਲਾ ਜੀ। ਵਾਹਿਗੁਰੂ ਜੀ ਕੀ। ਤਕਰੀਬਨ ਜੀ ਬਾਰਾਂ ਵਜੇ ਦਾ ਟਾਈਮ ਹੋ ਗਿਆ ਜੀ, ਸਾਢੇ ਗਿਆਰਾਂ ਬਾਰਾਂ ਦਾ। ਤੇ ਸੰਗਤ ਆ ਰਹੀ ਆ ਤੇ ਉਹਨਾਂ ਨੂੰ ਪ੍ਰਸ਼ਾਦਾ ਪਾਣੀ ਛਕਾਉਣਾ, ਆਪਣੇ ਸੇਵਾਦਾਰੀ ਆ, ਮੱਥਾ ਟੇਕਣ ਗਏ ਸੀਗੇ, ਤੇ ਉਹਨਾਂ ਨੂੰ ਪ੍ਰਸ਼ਾਦਾ ਪਾਣੀ ਛਕਾ ਕੇ ਫਿਰ ਪਾਵਾਂਗੇ। ਤੇ ਆਪਣੇ ਵਲੌਗ ਦੀ ਤਾਂ ਆਪਾਂ ਸਮਾਪਤੀ ਕਰਦੇ ਹਾਂ ਇੱਥੇ ਹੀ। ਕੱਲ੍ਹ ਨੂੰ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।